ਉਜਵੀ ਅਚਾਨਕ ਨਹੀਂ ਹੁੰਦਾ ਸਾਨੂੰ ਸਮਝਣ ਵਿੱਚ ਧੀਰ ਹੁੰਦੀ ਹੈ ਨਾ ਸੁਖ ਰਹਿੰਦਾ ਨਾ ਦੁੱਖ ਰਹਿੰਦਾ ਜਿਵੇਂ ਰਾਤ ਤੋਂ ਬਾਅਦ ਸਵੇਰ ਹੁੰਦੀ ਹੈ ਦਿਨ ਪਹਿਲਾ ਉਦਾਸੀ ਸਾਧੂਆਂ ਦੀ ਇਹ ਕੁੱਟਿਆ ਥੇ ਤੋਂ ਥੋੜੀ ਉੱਚੀ ਜਗਾ ਤੇ ਚੜਦੇ ਪਾਸੇ ਢਲਾਨ ਤੇ ਬਣੀ ਹੋਈ ਸੀ ਉੱਥੇ ਪਹੁੰਚਣ ਲਈ ਇੱਕ ਡੰਡੀ ਬਣੀ ਹੋਈ ਸੀ ਜੋ ਇੱਕ ਸੰਗੜੀ ਛਿੜੀ ਦੇ ਵਿੱਚੋਂ ਲੰਘਦੀ ਸੀ ਇਸ ਛਿੜੀ ਵਿੱਚ ਸਰੀ ਸੁਹਾਂਜਣਾ ਤੂਤ ਟਾਲੀ ਡੇਕ ਬਾਸ ਜਾਮਨ ਆਂਬ ਤੇ ਬੇਰੀਆਂ ਦੇ ਦਰਖਤ ਆਪਣੀ ਗੂੜੀ ਸ਼ਾ ਨਾਲ ਦਿਨੇ ਹੀ ਹਨੇਰਾ ਕਰੀ ਰੱਖਦੇ ਇਹਨਾਂ ਦਰਖਤਾਂ ਤੇ ਚਿੜੀਆਂ ਕਾਂ ਕੁੱਗੀਆਂ ਕਬੂਤਰ ਤੋਤੇ ਸ਼ਾਰਕਾਂ ਤੇ ਚੱਕੀ ਰਾਹੇ ਸਾਰਾ ਦਿਨ ਇੰਜ ਚੀਕ ਚਹਾੜਾ ਪਾ ਰੱਖਦੇ ਜਿਵੇਂ ਕੋਈ ਅਣਸੁਲਝਿਆ ਮਸਲਾ ਸੁਲਝਾ ਰਹੇ ਹੋਣ ਕੁਟਿਆ ਦੇ ਇੱਕ ਪਾਸੇ ਵੱਡਾ ਬੋਹੜ ਦਾ ਦਰਖਤ ਸੀ ਜਿਸ ਦੀਆਂ ਲੰਮਕਦੀਆਂ ਜੜਾਂ ਵੇਖ ਕੇ ਇੰਝ ਲੱਗਦਾ ਸੀ ਜਿਵੇਂ ਉਹ ਇਸ ਛਿੜੀ ਦੇ ਪਰਿਵਾਰ ਦਾ ਕੋਈ ਵੱਡਾ ਵਡੇਰਾ ਬਜ਼ੁਰਗ ਹੋਵੇ ਕੁਟਿਆ ਦੇ ਦੂਸਰੇ ਪਾਸੇ ਹਲਟੀ ਸੀ ਜਿਸ ਨੂੰ ਹੱਥ ਨਾਲ ਘੇੜਿਆ ਜਾਂਦਾ ਸੀ ਆਏ ਗਏ ਤੇ ਜਾਨਵਰਾਂ ਲਈ ਪੀਣ ਦੇ ਪਾਣੀ ਦਾ ਪ੍ਰਬੰਧ ਇਸੇ ਹਲਟੀ ਤੋਂ ਹੀ ਹੁੰਦਾ ਸੀ ਕੁਟਿਆ ਦੇ ਸਾਹਮਣੇ ਥਾਂ ਸਾਫ਼ ਕਰਕੇ ਇੱਕ ਵੇੜਾ ਬਣਾਇਆ ਹੋਇਆ ਸੀ ਜਿੱਥੇ ਸਾਰਾ ਦਿਨ ਮੋਰ ਤੇ ਹੋਰ ਪੰਛੀ ਤੁਰੇ ਫਿਰਦੇ ਮੋਰ ਤਾਂ ਕਈ ਵਾਰ ਕੁਟਿਆ ਦੇ ਅੰਦਰ ਵੀ ਆ ਜਾਂਦੇ ਗੁਫਾ ਵਰਗੀ ਕੁਟਿਆ ਦਾ ਤਾਂਗ ਜਿਹਾ ਦਰਵਾਜ਼ਾ ਹਮੇਸ਼ਾ ਖੁੱਲ੍ਹਾ ਹੀ ਰਹਿੰਦਾ ਸੀ ਕੇਸਰ ਥੇਹ ਦੀ ਚੜਾਈ ਚੜ੍ਹ ਕੇ ਸਾਹ ਲੈਣ ਲਈ ਰੁਕ ਗਿਆ ਲੰਬੀ ਦਾੜੀ ਵਾਲਾ ਫਕੀਰ ਕਬੂਤਰਾਂ ਤੇ ਚਿੜੀਆਂ ਨੂੰ ਦਾਣੇ ਪਾ ਰਿਹਾ ਸੀ ਉਸਦੀ ਆਹਟ ਸੁਣ ਕੇ ਫਕੀਰ ਨੇ ਕਿਹਾ ਆ ਗਿਆ ਬਈ ਜਵਾਨਾ ਬੈ ਜਾ ਫਕੀਰ ਨੇ ਉਸ ਨੂੰ ਪੁੱਜੇ ਛੋਲਿਆਂ ਦੀ ਮੁੱਠ ਦਿੱਤੀ ਹਲਤੀ ਢੇੜ ਕੇ ਮਸਕ ਵਿੱਚ ਤਾਜ਼ਾ ਪਾਣੀ ਭਰਿਆ ਤੇ ਹੌਲੀ-ਹੌਲੀ ਥੇਹ ਤੋਂ ਥੱਲੇ ਵੱਲ ਤੁਰ ਪਿਆ ਕੇਸਰ ਵੀ ਫਕੀਰ ਦੇ ਪਿੱਛੇ-ਪਿੱਛੇ ਹੋ ਤੁਰਿਆ ਕੇਸਰ ਨੇ ਆਪਣਾ ਡੱਬੀਆਂ ਵਾਲਾ ਪਰਨਾ ਖੋਲ ਕੇ ਦੁਬਾਰਾ ਸਿਰ ਤੇ ਬੰਨ ਲਿਆ ਦਿਨ ਦੇ ਚਾਨਣ ਵਿੱਚ ਉਸ ਨੂੰ ਆਪਣਾ ਕੁੜਤਾ ਪਜਾਮਾ ਥੋੜਾ ਮੈਲਾ ਲੱਗਿਆ ਦੂਸਰਾ ਧੋਤਾ ਹੋਇਆ ਕੁੜਤਾ ਪਜਾਮਾ ਉਸਦੇ ਝੋਲੇ ਵਿੱਚ ਸੀ ਸੱਜੇ ਹੱਥ ਨਾਲ ਆਪਣਾ ਝੋਲਾ ਉਸਨੇ ਖੱਪੇ ਮੋਢੇ ਤੇ ਟਾਂਗ ਲਿਆ ਫਕੀਰ 65-70 ਕਸਾਲ ਦਾ ਬਜ਼ੁਰਗ ਸੀ ਪਰ ਉਸ ਦੀ ਚਾਲ ਢਾਲ ਕਾਫੀ ਚੁਸਤ ਸੀ ਗੋਡਿਆਂ ਤੋਂ ਨੀਵੇਂ ਪਰ ਮੀ ਗੰਵੇ ਚੂਲੇ ਵਿੱਚ ਫਕੀਰ ਦਾ ਕਦ ਕਾਫੀ ਲੰਬਾ ਲੱਗ ਰਿਹਾ ਸੀ ਫਕੀਰ ਦੇ ਸੱਜੇ ਹੱਥ ਵਿੱਚ ਇੱਕ 5 ਫੁੱਟ ਦਾ ਡੰਡਾ ਸੀ ਜੋ ਸਿਰੇ ਤੋਂ ਥੋੜਾ ਮੋੜਿਆ ਹੋਇਆ ਸੀ ਗਾਲ ਵਿੱਚ ਚਿੱਟਾ ਕਸਮੇਲਾ ਜਿਹਾ ਪਰਨਾ ਸੱਜੇ ਮੋਢੇ ਤੇ ਭੁੱਜੇ ਛੋਲਿਆਂ ਵਾਲੀ ਪੋਟਲੀ ਤੇ ਖੱਬੇ ਤੇ ਪਾਣੀ ਦੀ ਮਸ਼ਕ ਪਾ ਕੇ ਫਕੀਰ ਹੱਥ ਵਿੱਚ ਡੰਡਾ ਫੜ ਕੇ ਬੜੀ ਸਹਜਤਾ ਨਾਲ ਤੁਰ ਰਿਹਾ ਸੀ ਆਪਾ ਸੂਰਜ ਸਿਰ ਤੇ ਆਉਣ ਤੋਂ ਪਹਿਲਾਂ ਪਹਿਲਾਂ ਪੈਂਡਾ ਥੋੜਾ ਪੈਂਡਾ ਕੱਢ ਲਈਏ ਜੇ ਥੱਕ ਗਿਆ ਤਾਂ ਦੱਸ ਦੇਈ ਗੱਬਰਵਾ ਥੋੜੀ ਦੇਰ ਰੁਕ ਜਾਵਾਂਗੇ ਫਕੀਰ ਨੇ ਚੁੱਪਚਾਪ ਮਗਰ ਤੁਰੇ ਆਉਂਦੇ ਕੇਸਰ ਨੂੰ ਕਿਹਾ ਹੂੰ ਉਸਨੇ ਨੀਵੀਂ ਪਾਈ ਹੀ ਜਵਾਬ ਦਿੱਤਾ ਬੇਬੇ ਉੱਠ ਗਈ ਹੋਵੇਗੀ ਉਹ ਸੋਚ ਰਿਹਾ ਸੀ ਅੱਜ ਤੋਂ ਕੱਲ ਤੋਂ ਅੱਜ ਤੱਕ ਕਿੰਨਾ ਕੁਝ ਵਾਪਰ ਗਿਆ ਸੀ ਮਨ ਵਿੱਚ ਕਬਰ ਹਟ ਵੀ ਸੀ ਪਰ ਲੰਬੀ ਦਾੜੀ ਵਾਲੇ ਫਕੀਰ ਉੱਤੇ ਰੱਬ ਵਰਗਾ ਭਰੋਸਾ ਵੀ ਸੀ ਜੇ ਬਾਪੂ ਨੇ ਮੈਨੂੰ ਨਾ ਪਛਾਣਿਆ ਤਾਂ ਦਸਾਂ ਸਾਲਾਂ ਚ ਮੈਂ ਕਿੰਨਾ ਵੱਡਾ ਹੋ ਗਿਆ ਆ ਬੇਬੇ ਤੋਂ ਵੀ ਦੋ ਗਿੱਠਾਂ ਲੰਮਾ ਸੋਚਦਿਆਂ ਕੇਸਨ ਨੇ ਗਲੇ 'ਚ ਪਾਏ ਚਾਂਦੀ ਦੇ ਟਕੇ ਵਾਲੇ ਤਵੀਤ ਤੇ ਹੱਥ ਫੇਰਿਆ ਬੇਬੇ ਨੇ ਦੱਸਿਆ ਸੀ ਇਹ ਤਵੀਤ ਬਾਪੂ ਨੇ ਉਸ ਦੀ ਪਹਿਲੀ ਲੋੜੀ ਤੇ ਪਾਇਆ ਸੀ ਇਸ ਦੀ ਕਾਲੀ ਡੋਰੀ ਬੇਬੇ ਨੇ ਆਪ ਵੱਟੀ ਸੀ ਹੁਣ ਵੀ ਉਹ ਹਰ ਸਾਲ ਨਵਾਂ ਕਾਲਾ ਤਾਗਾ ਵਾਟਕੇ ਪਾ ਦਿੰਦੀ ਹੈ ਇਹੋ ਤਾਂ ਰਹਿ ਗਿਆ ਸੀ ਬਾਪੂ ਦੀ ਆਖਰੀ ਨਿਸ਼ਾਨੀ ਇਸ ਨੂੰ ਵੇਖ ਕੇ ਬਾਪੂ ਮੈਨੂੰ ਪਛਾਣ ਲਵੇਗਾ ਤੇ ਘੁੱਟ ਕੇ ਜੱਫੀ ਪਾ ਲਵੇਗਾ ਉਸ ਨੇ ਟੜਕਦੇ ਦਿਲ ਨਾਲ ਸੋਚਿਆ ਕੀ ਸੋਚ ਰਿਹਾ ਗੱਬਰੂ ਆ ਫਕੀਰ ਨੇ ਕੇਸਰ ਵੱਲ ਵੇਖਦਿਆਂ ਕਿਹਾ ਚਿੰਤਾ ਨਾ ਕਰੀ ਸਭ ਕੁਝ ਰੱਬ ਦੀ ਬਣਾਈ ਵਿਉਂਤ ਮੁਤਾਬਕ ਤੇ ਉਸ ਦੀ ਰਜਾ ਵਿੱਚ ਚੱਲ ਰਿਹਾ ਹੈ ਆ ਲੈ ਇਹ ਪੱਥਰ ਆਪਣੀ ਜੇਬ ਵਿੱਚ ਰੱਖ ਲੈ ਉਸ ਨੇ ਕੇਸਰ ਨੂੰ ਇੱਕ ਛੋਟਾ ਜਿਹਾ ਕਾਲੇ ਰੰਗ ਦਾ ਪੱਥਰ ਦਿੱਤਾ ਕੇਸਰ ਨੇ ਚਮਕਦਾ ਕਾਲਾ ਪੱਥਰ ਹੱਥ ਵਿੱਚ ਫੜ ਕੇ ਵੇਖਿਆ ਤੇ ਆਪਣੀ ਜੇਬ ਵਿੱਚ ਪਾ ਲਿਆ ਆ ਦੂਸਰਾ ਪੱਥਰ ਮੈਂ ਤੈਨੂੰ ਯਾਤਰਾ ਖਤਮ ਹੋਣ ਤੋਂ ਬਾਅਦ ਦਿਆਂਗਾ ਫਕੀਰ ਨੇ ਹੱਥ ਵਿੱਚ ਫੜਿਆ ਇੱਕ ਚਿੱਟਾ ਪੱਥਰ ਕੇਸਰ ਨੂੰ ਵਿਖਾਉਂਦਿਆਂ ਕਿਹਾ ਜਦੋਂ ਵੀ ਕਦੇ ਕੁਝ ਸਮਝਣਾ ਆਵੇ ਤਾਂ ਇਹ ਦੋਵੇਂ ਪੱਥਰ ਹੱਥਾਂ 'ਚ ਫੜ ਕੇ ਧਿਆਨ ਲਾਵੀਂ ਪਰਮਾਤਮਾ ਤੈਨੂੰ ਆਪਣੇ ਆਪ ਸੋਝੀ ਦੇਵੇਗਾ ਫਕੀਰ ਦੇ ਬੋਲ ਕੇਸਰ ਨੂੰ ਤਰਵਾਸ ਦੇ ਰਹੇ ਸਨ ਕੈਸਰ ਰਠਵੀ ਪਾਸ ਕਰਨ ਤੋਂ ਬਾਅਦ ਮੁੰਡਾ ਸਕੂਲ ਨਹੀਂ ਸੀ ਗਿਆ ਉਹ ਫੌਜ ਵਿੱਚ ਭਰਤੀ ਹੋਣਾ ਚਾਹੁੰਦਾ ਸੀ ਪਰ ਬੇਬੇ ਨੂੰ ਉਸਦਾ ਵਿਆਹ ਕਰਨ ਦੀ ਕਾਲੀ ਸੀ ਅਗਲੀ ਵਿਸਾਖੀ ਨੂੰ ਪੁੱਤਨ ਨੂੰ 18 ਸਾਲਾਂ ਦਾ ਹੋ ਜਾਣਾ ਹੈ ਬੇਬੇ ਨੇ ਕਿਹਾ ਸੀ ਨਾਲੇ ਸਾਡੇ ਰਿਵਾਜ ਹੈ ਮੁੰਡਾ 18 ਤੇ ਕੁੜੀ ਸੋਨਾ ਤੋਂ ਨਹੀਂ ਟੱਪਣ ਦਿੰਦੇ ਇਹੀ ਤਾਂ ਉਮਰ ਹੁੰਦੀ ਹੈ ਵਿਆਹ ਦੀ ਪਿਛਲੇ 2-3 ਸਾਲ ਤੋਂ ਉਹ ਬਸ ਖੇਤ ਤੇ ਡੰਗਰ ਹੀ ਸੰਭਾਲਦਾ ਸੀ ਖੇਤੀ ਨਾਲ ਗੁਜ਼ਾਰਾ ਮੱਸਾ ਹੀ ਚੱਲਦਾ ਸੀ ਰੋਹੀ ਵਾਲੇ ਸੱਤ ਖੇਤਾਂ ਵਿੱਚ ਕਣਕ ਮੱਕੀ ਕਮਾਦ ਤੇ ਰੱਕੜ ਵਾਲੇ ਚਾਰ ਖੇਤਾਂ ਵਿੱਚ ਡੰਗਰਾਂ ਦਾ ਚਾਰਾ ਨਿਆਈ ਵਾਲਾ ਖੇਤ ਤਾਂ ਤੂੜੀ ਤੇ ਘੁੱਪ ਗੋਹੇ ਊੜੇ ਤੇ ਬਾਲਣ ਲਈ ਰੱਖਣ ਦੇ ਕੰਮ ਆਉਂਦਾ ਸੀ ਛੋਟੇ ਜਿਹੇ ਘਰ ਵਿੱਚ ਉਸਦੀ ਦੁਨੀਆ ਬਸ ਬੇਬੇ ਸੀ ਜਾਂ ਅੰਦਰਲੀ ਬੈਠਕ ਵਿੱਚ ਟੰਗਿਆ ਬਾਪੂ ਤੇ ਮਾਂ ਦੀਆਂ ਪੁਰਾਣੀਆਂ ਤਸਵੀਰਾਂ ਜੋ ਉਹਨਾਂ ਤੇ ਗੜਨਾ ਸਹਿਬ ਦੀ ਵਿਸਾਖੀ ਦੇ ਖਸਰਵਾਈਆਂ ਸਨ ਦੇਣ ਟਾਲ ਰਹੀ ਹਸੀ ਫਕੀਰ ਨੇ ਇੱਕ ਉੱਚੇ ਤੇ ਪੱਧਰੇ ਥਾਂ ਵੱਲ ਇਸ਼ਾਰਾ ਕਰਦਿਆਂ ਕਿਹਾ ਅੱਜ ਰਾਤ ਡੇਰਾ ਇੱਥੇ ਹੀ ਲਾ ਲੈਨੇ ਆ ਫਿਰ ਉਸਨੇ ਆਪਣੇ ਡੰਡੇ ਨਾਲ ਡਿੱਗੇ ਪੱਤਿਆਂ ਨੂੰ ਇੱਕ ਪਾਸੇ ਕਰਕੇ ਇੱਕ ਲੋਈ ਕੱਢੀ ਤੇ ਭੁੰਜੇ ਵਿਛਾ ਦਿੱਤੀ ਕੇਸਰ ਨੇ ਉਸਦੀ ਪੋਟਲੀ ਪਾਣੀ ਵਾਲੀ ਮਸ਼ਕ ਤੇ ਆਪਣਾ ਝੋਲਾ ਇੱਕ ਪਾਸੇ ਟਕਾ ਦਿੱਤੇ ਸਾਈ ਜੀ ਲਿਓ ਮੈਂ ਤੁਹਾਡੀਆਂ ਲੱਤਾਂ ਕੋਟ ਦੇਵਾਂ ਥੱਕ ਗਏ ਹੋਵੋਗੇ ਕੇਸਰ ਨੇ ਫਕੀਰ ਕੋਲ ਬੈਠਦਿਆਂ ਕਿਹਾ ਤੇਰਾ ਤਾਂ ਨਾਂ ਤੇਰਾ ਨਾਂ ਕੀ ਹੈ ਗੱਬਰੂਆ ਫਕੀਰ ਨੇ ਲੰਮੇ ਪੈਂਦਿਆਂ ਪੁੱਛਿਆ ਕੇਸਰ ਉਸ ਵੱਲ ਵੇਖ ਕੇ ਕੇਸਰ ਨੇ ਜਵਾਬ ਦਿੱਤਾ ਤੂੰ ਆਪਣੇ ਨਾਮ ਵਾਂਗ ਕੇਸਰੀ ਹੈ ਬੜੀ ਲਿਆਕਤ ਸਿਕਾਈ ਹੈ ਤੈਨੂੰ ਤੇਰੇ ਘਰ ਦਿਆਂ ਨੇ ਤੂੰ ਦੁਨੀਆ 'ਚ ਕੇਸਰ ਵਾਂਗ ਹੀ ਮਹਿਕ ਵੰਡੇਗਾ ਉਸਨੇ ਕੇਸਰ ਦਾ ਸਿਰ ਪਲੋਸ ਕੇ ਕਿਹਾ ਤੇ ਲੰਮਾ ਪੈ ਗਿਆ ਕੇਸਰ ਫਕੀਰ ਦੇ ਪੈਰ ਹੌਲੀ-ਹੌਲੀ ਕੁੱਟਣ ਲੱਗਿਆ ਫਕੀਰ ਦੇ ਹੱਥ ਜੁੜੇ ਹੋਏ ਸਨ ਉਸਨੇ ਪਾਠ ਕਰਨਾ ਸ਼ੁਰੂ ਕੀਤਾ ਸੋਦਰ ਤੇਰਾ ਕਿਹਾ ਸੋ ਕਰ ਕੀ ਹਾ ਖੁੱਲੇ ਆਕਾਸ਼ ਦੀ ਸਤ ਥੱਲੇ ਲੰਮੇ ਪਏ ਕੇਸਨ ਨੂੰ ਇਹ ਦੁਨੀਆ ਆਪਣੇ ਪਿੰਡ ਨਾਲੋਂ ਬਹੁਤ ਅਲੱਗ ਲੱਗੀ ਰੁਮਕ ਦੀ ਪੌਣ ਟਿੱਬਿਆਂ ਦੇ ਪਰਛਾਵੇਂ ਤੇ ਜੁਗਨਵਾਦੀ ਟਿੰਟਮਾਹਟ ਨੇ ਉਸਦੇ ਦਿਲ ਨੂੰ ਇੱਕ ਅਜੀਬ ਜਿਹਾ ਸਕੂਨ ਦਿੱਤਾ ਰਾਤ ਹੋਰ ਸੰਗਣੀ ਹੋ ਗਈ ਨਾਲ ਵਗਦੇ ਰਾਹ ਤੇ ਜਾ ਰਿਹਾ ਕੋਈ ਰਾਹੀ ਗਾਰੇ ਹਾਸੀ ਕੋਇਲ ਦੀ ਰਾਗਨੀ ਤੇ ਬਿਰਹੋ ਦੇ ਸਾਜ਼ ਨੂੰ ਕੱਲਾ ਬਹਿ ਕੇ ਸੁਣ ਕਦੇ ਗੂੰਹਦੀ ਆਵਾਜ਼ ਨੂੰ ਥੈਂਕ ਯੂ ਪਲੀਜ਼ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਨੈਕਸਟ ਪਾਰਕ ਜ਼ਰੂਰ ਦੇਖੋ ਜੀ